PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਪੰਜਾਬ ਦੇ ਵਿੱਚ ਚੋਣ ਅਖਾੜਾ ਇੱਕ ਵਾਰ ਫਿਰ ਤੋਂ ਭਖ ਚੁੱਕਿਆ ਹੈ। ਉਮੀਦਵਾਰਾਂ ਦੀ ਜੋ ਕਿਸਮਤ ਹੈ ਉਹ ਦਾਅ ਤੇ ਲੱਗੀ ਹੋਈ ਹੈ। zilaparishad ਤੇ ਪੰਚਾਇਤ ਸਮਿਤੀ ਚੋਣਾਂ ਕੁਝ ਮਿੰਟਾਂ ਦੇ ਬਾਅਦ ਹੀ VOTING ਸ਼ੁਰੂ ਹੋ ਜਾਵੇਗੀ। ਪੂਰੇ ਪੰਜਾਬ ਦੇ ਵਿੱਚ ਜੇਕਰ ਆਪਾਂ ਗੱਲ ਕਰੀਏ VOTING ਹੋ ਰਹੀ ਹੈ। ਅੱਧੇ ਤੋਂ ਵੱਧ ਪੰਜਾਬ ਇਸ ਵਕਤ VOTING ਦੇ ਵਿੱਚ ਰੁੱਝਿਆ ਹੋਇਆ ਹੈ। ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਅੱਠ ਵਜੇ ਤੋਂ VOTING ਸ਼ੁਰੂ ਹੋਵੇਗੀ ਔਰ ਸ਼ਾਮ ਨੂੰ ਚਾਰ ਵਜੇ ਤੱਕ ਵੋਟਾਂ ਪੈਣਗੀਆਂ ਔਰ ਜਿਹੜੇ ਨਤੀਜੇ ਨੇ ਠੀਕ ਦੋ ਦਿਨ ਬਾਅਦ ਨਤੀਜੇ ਐਲਾਨੇ ਜਾਣਗੇ, ਯਾਨੀ ਕਿ ਚੌਦਾਂ ਦਸੰਬਰ ਨੂੰ VOTING ਹੋਣੀ ਹੈ ਔਰ ਸਤਾਰਾਂ ਦਸੰਬਰ ਨੂੰ ਨਤੀਜੇ ਐਲਾਨੇ ਜਾਣੇ ਨੇ। ਕਿਸ ਤਰੀਕੇ ਦੇ ਨਾਲ ਚੋਣ ਅਖਾੜਾ ਭਖਿਆ ਹੋਇਆ ਉਹਦੀ ਆਪਾਂ ਤਸਵੀਰਾਂ ਦੇਖ ਲੈਂਦੇ ਹਾਂ। ਗੁਰਦਾਸਪੁਰ ਤੋਂ ਸਾਡੇ ਸਹਿਯੋਗੀ ਰਵੀ ਬਖਸ਼ ਸਾਡੇ ਨਾਲ ਇਸ ਵਕਤ ਜੁੜੇ ਹੋਏ ਨੇ, ਸਿੱਧਾ ਤੁਹਾਨੂੰ ਲੈ ਚੱਲਦੇ ਆ ਗੁਰਦਾਸਪੁਰ ਦੀਆਂ ਤਸਵੀਰਾਂ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ ਨੇ। ਰਵੀ, ਇੱਕ ਵਾਰ ਇਸ ਵਕਤ ਸਾਨੂੰ ਦਿਖਾ ਦਿਓ ਕਿ ਕਿਸ ਤਰੀਕੇ ਦੇ ਗੁਰਦਾਸਪੁਰ ਦੇ ਇਲਾਕਿਆਂ ਦੇ ਵਿੱਚ ਹਾਲਾਤ ਨੇ, ਤੁਸੀਂ ਕਿਸ ਬੂਥ ਤੇ ਖੜੇ ਹੋ ਔਰ ਮਾਹੌਲ ਕੀ ਹੈ?
ਨਹੀਂ ਨਾਲ ਨਹੀਂ ਯਾਰ, ਮੈਨੂੰ ਯਕੀਨ ਆ। ਚੱਲ ਹੁਣ ਘੁੱਟ ਕੇ ਕਹਿ ਦੀ ਫਿਰ।
ਕਿਉਂਕਿ ਜੇਕਰ ਆਪਾਂ ਮਾਹੌਲ ਦੀ ਗੱਲ ਕਰੀਏ ਕੁਝ ਦਿਨ ਪਹਿਲਾਂ ਦੀ, ਜਦੋਂ ਕਾਗਜ਼ ਭਰੇ ਜਾ ਰਹੇ ਸੀ ਉਦੋਂ ਹਰ ਥਾਂ ਦੇ ਉੱਤੋਂ ਧੱਕੇਸ਼ਾਹੀ ਦੀਆਂ ਖਬਰਾਂ ਆ ਰਹੀਆਂ ਸੀ। ਅੱਜ ਕਿਸ ਤਰੀਕੇ ਦਾ ਮਾਹੌਲ ਹੈ, ਸਿਕਿਉਰਿਟੀ ਕਿਸ ਤਰੀਕੇ ਦੀ ਹੈ?
ਅ, ਦੇਖੋ ਬਿਲਕੁਲ ਅ, ਜਤਿਨ, ਮੈਂ ਦੱਸਣਾ ਚਾਹਾਂਗਾ ਕਿ ਮੈਂ ਇਸ ਵਕਤ ਖੜਾ ਹਾਂ ਜ਼ਿਲ੍ਹੇ ਗੁਰਦਾਸਪੁਰ ਦੇ ਨੌਸ਼ਹਿਰਾ ਮੱਝਾ ਸਿੰਘ ਵਿਖੇ, ਜਿਹੜਾ ਕਿ ਅ, ਜ਼ੋਨ ਨੰਬਰ ਦਸ ਹੈ zilaparishad ਦਾ। ਔਰ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਅੱਠ ਵਜੇ ਦਾ ਸਮਾਂ ਹੋ ਗਿਆ ਹੈ ਔਰ ਅ, ਇਹ ਬੂਥ ਨੰਬਰ ਅਠਾਈ ਹੈ ਜਿਸ ਦੇ ਬਾਹਰ ਅਸੀਂ ਖੜੇ ਹਾਂ ਔਰ ਵੋਟਾਂ ਪੈਣ ਦਾ ਕੰਮ ਜਿਹੜਾ ਹੈ ਉਹ ਸ਼ੁਰੂ ਹੋ ਜਾਏਗਾ। ਔਰ ਇਹ ਅਸੀਂ ਪਹਿਲਾਂ ਵੀ ਦਰਸ਼ਕਾਂ ਦੇ ਨਾਲ ਸਾਂਝਾ ਕੀਤਾ ਸੀ ਕਿ ਅ, ਅੱਠ ਵਜੇ ਤੋਂ ਜਿਹੜੀ ਹੈ ਵੋਟਾਂ ਪੈਣ ਦਾ ਕੰਮ ਸ਼ੁਰੂ ਹੋ ਜਾਏਗਾ ਔਰ ਅੱਠ ਵਜੇ ਦਾ ਸਮਾਂ ਜੋ ਹੈ ਹੋ ਚੁੱਕਾ ਹੈ। ਔਰ ਜੇਕਰ ਗੱਲ ਕਰੀਏ ਅੰਦਰ ਅਮਲੇ ਦੀ ਤਾਂ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਤਿਆਰੀਆਂ ਜਿਹੜੀਆਂ ਨੇ ਉਹ ਕੀਤੀਆਂ ਜਾ ਰਹੀਆਂ ਨੇ ਔਰ ਇਹ ਬੈਲਟ ਜਿਹੜੇ ਬਾਕਸ ਨੇ ਉਹਨਾਂ ਨੂੰ ਹੁਣ ਸੀਲ ਕੀਤਾ ਜਾ ਰਿਹਾ ਹੈ। ਇਹਨਾਂ ਬੈਲਟ ਬਾਕਸਿਸ ਦੇ ਅੰਦਰ ਜਿਹੜੀ ਹੈ ਉਹ ਵੋਟਾਂ ਪੈਣੀਆਂ ਨੇ। ਇਹ ਵੋਟਾਂ ਜਿਹੜੀਆਂ ਨੇ ਪਰਚੀ ਦੇ ਜ਼ਰੀਏ ਪੈਣੀਆਂ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਇਹ ਇਹ ਵੋਟਾਂ ਜਿਹੜੀ ਜਿਹੜੀ ਪਰਚੀ ਹੈ ਇਹ ਇੱਥੇ ਅ, ਬਣਾਈ ਗਈ ਹੈ। ਇੱਕ ਜਿਹੜੀ ਹੈ ਚਿੱਟੇ ਰੰਗ ਦੀ ਪਰਚੀ ਹੈ, ਇਹ ਇਹ ਬਲਾਕ ਸੰਮਤੀਆਂ ਦੀ ਹੈ ਔਰ ਜਿਹੜੀ ਹੈ ਪੀਲੇ ਰੰਗ ਦੀ ਪਰਚੀ ਹੈ ਇਹ zilaparishad ਦੇ ਕੈਂਡੀਡੇਟਸ ਦੀ ਹੈ ਨੇ। ਔਰ ਇਸ ਇਸ ਦੇ ਉੱਤੇ ਬੈਲਟ ਦੇ ਜ਼ਰੀਏ ਜਿਹੜੀ ਹੈ ਨੇ ਇੱਥੇ ਵੋਟ ਹੋਣੀ ਹੈ ਔਰ ਪ੍ਰੈਜ਼ਾਈਡਿੰਗ ਆਫੀਸਰ ਜਿਹੜੇ ਨੇ ਇੱਥੇ ਮੌਜੂਦ ਨੇ, ਗੱਲਬਾਤ ਕਰ ਲੈਣੇ। ਸਰ, ਪੂਰੀ ਤਰ੍ਹਾਂ ਨਾਲ ਤਿਆਰੀ ਹੋ ਗਈ ਹੈ, ਸੀਲ ਵਗੈਰਾ ਹੋ ਗਿਆ ਤੁਹਾਡੇ ਵੱਲੋਂ?
ਹਾਂਜੀ ਹਾਂਜੀ, ਸਭ ਕੁਝ ਹੋ ਗਿਆ। ਸੀਲ ਕਰਵਾ ਕੇ ਸਾਰਿਆਂ ਨੂੰ ਵਿਖਾ ਦਿੱਤਾ, ਹਰ ਪਾਰਟੀ ਦੇ ਪੋਲਿੰਗ ਏਜੰਟ ਨੂੰ। ਬਸ ਹੁਣ ਵੋਟ ਪਾਉਣ ਦੀ ਤਿਆਰੀ ਹੈ ਬਸ।
ਓਕੇ, ਕਿੰਨੇ ਵਜੇ ਦਾ ਟਾਈਮਿੰਗ ਹੈ, ਕਿੰਨੇ ਵਜੇ ਤੱਕ ਜਿਹੜੀ ਵੋਟ,
ਅੱਠ ਤੋਂ ਸ਼ੁਰੂ ਹੋਏਗਾ ਤੇ ਚਾਰ ਵਜੇ ਤੱਕ ਖਤਮ ਹੋਊਗਾ।
ਕੀ ਅਪੀਲ ਕਰਦੇ ਹੋ ਤੁਸੀਂ ਵੋਟ?
ਬਸ ਆਪਣੇ ਹੱਕ ਦਾ ਸਹੀ ਇਸਤੇਮਾਲ ਕਰੋ, ਜਿਹੜੇ ਸਹੀ ਕੈਂਡੀਡੇਟ ਨੇ ਆਪਣੇ ਹਿਸਾਬ ਨਾਲ ਉਹਨਾਂ ਨੂੰ ਚੁਣੋ ਬਸ।
ਵੱਖ-ਵੱਖ ਪੋਲਿੰਗ ਏਜੰਟਸ ਵੀ ਜਿਹੜੇ ਨੇ ਉਹ ਇੱਥੇ ਮੌਜੂਦ ਨੇ। ਕੀ ਤੁਹਾਡੀ ਤਸ- ਤਸੱਲੀ ਹੈ ਜੀ, ਸਾਰਾ ਕੁਝ ਠੀਕ ਠਾਕ ਹੋ ਰਿਹਾ ਹੈ?
ਹਾਂ, ਬਿਲਕੁਲ, ਸਾਨੂੰ ਦਿਖਾ ਕੇ ਉਹਨਾਂ ਸਾਰੇ ਦੋਨੋਂ ਬਾਕਸ ਤੇ ਸੀਲ ਕਰ ਦਿੱਤੇ ਗਏ ਨੇ।
ਖਾਲੀ ਸਨ? ਬਿਲਕੁਲ ਬਿਲਕੁਲ।
ਬਿਲਕੁਲ ਖਾਲੀ ਸੀ।
ਹਾਂ, ਬਿਲਕੁਲ ਤਸੱਲੀ ਹੈ ਜੀ ਜਿਹੜੀ ਹੈ ਪ੍ਰਕਿਰਿਆ?
ਬਿਲਕੁਲ ਸਰ, ਤਸੱਲੀ ਆ। ਅਸੀਂ ਕਹਿੰਦੇ ਅਮਨ ਸ਼ਾਂਤੀ ਦੇ ਨਾਲ ਜਿਹੜੀ ਇਲੈਕਸ਼ਨ ਹੋਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ ਸ਼ਾਂਤੀ ਨਾਲ ਹੋਣੀ ਚਾਹੀਦੀ ਜੀ, ਬਿਲਕੁਲ ਠੀਕ ਨੇ ਬਾਕਸ ਬਿਲਕੁਲ।
ਆ, ਬਿਲਕੁਲ। ਦੇਖੋ ਤੁਸੀਂ ਪੋਲਿੰਗ ਏਜੰਟਸ ਨੂੰ, ਉਹ ਜਿਹੜੀ ਵੱਖ-ਵੱਖ ਪਾਰਟੀ ਦੇ ਨੁਮਾਇੰਦੇ ਨੇ ਉਹਨਾਂ ਨੂੰ ਵੀ ਜਿਹੜਾ ਹੈ ਪੂਰੇ ਅ, ਨਾਲ ਜਿਹੜੀ ਪ੍ਰਕਿਰਿਆ ਜਿਹੜੀ ਹੈ ਉਹ ਕਰ ਲਈ ਗਈ ਹੈ। ਔਰ ਜੇਕਰ ਗੱਲ ਕਰੀਏ ਤਾਂ ਅ, ਜਿਹੜੇ ਲੀਡਰਸ ਨੇ ਉਹ ਵੀ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਰਮਨਦੀਪ ਸਿੰਘ ਸੰਧੂ ਜਿਹੜੇ ਨੇ ਉਹ ਵੀ ਵਿਸ਼ੇਸ਼ ਤੌਰ ਤੇ ਉੱਥੇ ਪਹੁੰ- ਇੱਥੇ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਕੀ ਲੱਗਦਾ ਜੀ ਇਸ ਵਾਰੀ ਕਿਸ ਤਰ੍ਹਾਂ ਦਾ ਰੁਝਾਨ ਜੋ ਹੈ ਉਹ ਰਹਿਣ ਵਾਲਾ ਹੈ ਇਹ zilaparishad ਚੋਣਾਂ ਦਾ, ਜਾਂ ਕਿਵੇਂ ਦੀ ਤਿਆਰੀ ਜਾਂ ਕਿਵੇਂ ਦਾ ਜਿਹੜੇ ਰਿਜ਼ਲਟ ਰਹਿਣਗੇ?
ਵੇਖੋ ਜੀ, ਮੈਂ ਸੂਬਾ ਮੀਤ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ, ਸਾਡੀ ਖੇਤਰੀ ਪਾਰਟੀ ਜਿਹੜੀ ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ ਆ, ਸਾਡੇ ਪਾਰਟੀ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਹਿੱਤਾਂ ਦੀ ਲੜਾਈ ਲੜੀ ਆ, ਪੰਜਾਬ ਦੇ ਹਰ ਵਰਗ ਨੂੰ ਸੁੱਖ ਸਹੂਲਤਾਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਦੀ ਸਰਕਾਰ ਦੇ ਵਿੱਚ ਮਿਲੀਆਂ। ਅੱਜ ਲੋਕ ਯਾਦ ਕਰਨ ਲੱਗ ਗਏ ਆ। ਪੰਜ ਸਾਲ ਕਾਂਗਰਸ ਨੇ ਖਰਾਬ ਕਰਤੇ ਔਰ ਚਾਰ ਸਾਲ ਤੋਂ ਉੱਤੇ ਸਮਾਂ ਹੋ ਗਿਆ aam aadmi party ਨੂੰ, ਔਰ ਉਹ ਲੋਕ ਸੁੱਖ ਸਹੂਲਤਾਂ ਤੋਂ ਵਾਂਝੇ ਹੋ ਗਏ ਆ ਜਿਹੜੀਆਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ ਨੇ ਦਿੱਤੀਆਂ। ਮੈਂ ਸਮਝਣਾ ਕਿ ਜੇ ਫ੍ਰੀ ਐਂਡ ਫੇਅਰ ਇਹ ਜਿਹੜੀ ਇਲੈਕਸ਼ਨ ਹੁੰਦੀ ਆ, ਅਮਨ ਸ਼ਾਂਤੀ ਨਾਲ ਇਲੈਕਸ਼ਨ ਹੁੰਦੀ ਆ, ਤੇ ਲੋਕ ਪੰਜਾਬ ਦੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਵੱਡਾ ਫਤਵਾ ਦੇਣਗੇ। ਸੋ ਮੈਂ ਸਮਝਣਾ ਵਾਂ ਕਿ ਮੈਂ ਪ੍ਰਸ਼ਾਸਨ ਨੂੰ ਵੀ ਇੱਕ ਅਪੀਲ ਬੇਨਤੀ ਕਰਦਾ, ਅਜੇ ਅੱਠ ਵਜੇ ਆ, ਪੋਲਿੰਗ ਸ਼ੁਰੂ ਹੋਣੀ ਚਾਰ ਵਜੇ ਤੱਕ, ਬਿਲਕੁਲ ਪਾਰਦਰਸ਼ੀ, ਬਿਲਕੁਲ ਕੋਈ ਪੱਖਪਾਤ ਨਾ ਕਰਨ, ਇਹ ਪੋਲਿੰਗ ਹੋ ਜੇ, ਇਹਦੀ ਸਹੀ ਸਲਾਮਤ ਗਿਣਤੀ ਹੋ ਜੇ। ਤੇ ਮੈਂ ਸਮਝਣਾ ਕਿ ਸਤਾਰਾਂ ਤਰੀਕ ਨੂੰ, ਅੱਜ ਮੈਂ ਦਸ ਨੰਬਰ zilaparishad ਜ਼ੋਨ ਦੇ ਵਿੱਚ ਸਾਡੇ ਸ਼੍ਰੋਮਣੀ ਅਕਾਲੀ ਦਲ ਵੱਲੋਂ ਤਰਲੋਚਨ ਸਿੰਘ ਸਾਡੇ zilaparishad ਦੇ, ਇੱਥੇ ਸੰਮਤੀਆਂ ਦੇ ਵੀ ਸਾਰੇ ਸਾਡੇ ਖਲੋਤੇ ਆ, ਸੁਖਵਿੰਦਰ ਸਿੰਘ ਇੱਥੇ ਨੌਸ਼ਹਿਰਾ ਮੱਝਾ ਸਿੰਘ ਤੋਂ ਖਲੋਤੇ ਆ, ਹੋਰ ਸਾਡੇ ਕਹਿਣ ਮੈਂ ਜਾ ਰਿਹਾ ਸਾਰੇ ਫੀਲਡ 'ਚ ਆਪਣੇ ਹਲਕੇ 'ਚ। ਮੈਂ ਸਮਝਣਾ ਕਿ ਲੋਕ ਦਾ ਮਨ ਬਣ ਗਿਆ ਕਿ ਪੰਜਾਬ ਦੀ ਖੇਤਰੀ ਪਾਰਟੀ ਨੂੰ ਅੱਗੇ ਲਿਆਉਣਾ, ਕਿਉਂਕਿ ਬਾਦਲ ਸਾਹਿਬ ਨੇ ਹੜ੍ਹ ਆਏ, ਉਹਨਾਂ ਲੋਕਾਂ ਦਾ ਦੁੱਖ ਦਰਦ ਵੇਖਿਆ ਜਿਹੜੇ ਪਾਣੀ ਘਰਾਂ ਦੇ ਵਿੱਚ ਪਾਣੀ ਪੰਜ ਪੰਜ ਫੁੱਟ ਵੜ ਗਿਆ। ਪੰਜਾਬ ਦੇ ਉਹਨਾਂ ਖੇਤੀ ਦੇ ਵਿੱਚ ਐਡਾ ਵੱਡਾ ਸਾਥ ਦਿੱਤਾ ਸਾਡੀ ਕਿਸਾਨੀ ਨੂੰ, ਬੀ ਉਹਨਾਂ ਨੇ ਮੁਹੱਈਆ ਕਰਾਇਆ, ਖਾਦ ਕਰਾਈ, ਡੀਜ਼ਲ ਕਰਾਇਆ, ਟਰੈਕਟਰਾਂ ਨਾਲ ਉਹਨਾਂ ਦੀਆਂ ਪੈਲੀਆਂ ਚੋਂ ਰੇਤ ਪਰੇ ਕੀਤੀ। ਮੈਂ ਸਮਝਣਾ ਕਿ ਇਹ ਜੇ ਕੋਈ ਕਰ ਸਕਦਾ ਤੇ ਪੰਜਾਬ ਦੀ ਖੇਤਰੀ ਪਾਰਟੀ।
ਇਹ ਇਹਦਾ ਇਹਦਾ ਕੋਈ ਇਹਦਾ ਜਿਹੜਾ ਫਾਇਦਾ ਮਿਲੇਗਾ ਤੁਹਾਨੂੰ? ਕੀ ਲੱਗਦਾ ਇਹਨਾਂ ਇਲੈਕਸ਼ਨ 'ਚ ਲੋਕ ਜਿਹੜੇ ਨੇ ਹੁਣ ਉਹ ਵੋਟਰਾਂ ਦੇ ਵਿੱਚ ਤਬਦੀਲ ਹੋਏਗਾ?
ਵੇਖੋ, ਅਸੀਂ ਇਹ ਫਾਇਦੇ ਵਾਸਤੇ ਕੰਮ ਨਹੀਂ ਕੀਤੇ। ਬਾਦਲ ਸਾਹਿਬ ਨੇ ਇੰਨੇ ਪੈਸੇ ਦਿੱਤੇ ਆ, ਇੰਨਾ ਕੰਮ ਕੀਤਾ ਵਾ, ਇੰਨੇ ਲੋਕਾਂ ਦੇ ਉਹ ਗਰਾਸ ਰੂਟ ਲੈਵਲ ਤੱਕ ਪੈਲੀਆਂ ਦੇ ਵਿੱਚ, ਹੜ੍ਹਾਂ ਦੇ ਵਿੱਚ ਪਾਣੀ 'ਚ ਵੜ ਗਏ। ਉਹ ਇਸ ਕਰਕੇ ਨਹੀਂ ਕਿ ਵੋਟਾਂ ਪਾਓ, ਉਹਦੇ 'ਚ ਅਸੀਂ ਅਕਾਲੀ ਦਲ ਦੇ ਵਰਕਰਾਂ ਨੂੰ ਵੀ ਦਿੱਤਾ, ਕਾਂਗਰਸ ਨੂੰ ਵੀ ਦਿੱਤਾ, ਬੀਜੇਪੀ ਨੂੰ ਵੀ ਦਿੱਤਾ, ਹਰ ਇੱਕ ਨੂੰ ਦਿੱਤਾ ਜਿਹੜਾ ਹੜ੍ਹ ਪੀੜਤ ਸੀ। ਪਰ ਮੈਂ ਸਮਝਣਾ ਕਿ ਲੋਕ ਸਮਝਣ ਲੱਗ ਗਏ ਆ ਵੀ ਜੇ ਕੋਈ ਖੇਤਰੀ ਪਾਰਟੀ ਜੇ ਕਰ ਸਕਦੀ ਆ ਪੰਜਾਬ ਦਾ ਭਲਾ ਤੇ ਇੱਕ ਖੇਤਰੀ ਪਾਰਟੀ ਕਰ ਸਕਦੀ।
ਰਮਨ ਜੀ, ਕਾਗਜ਼ ਜਦੋਂ ਭਰੇ ਨੇ ਉਦੋਂ ਬੜੀਆਂ ਧੱਕੇਸ਼ਾਹੀ ਦੀਆਂ ਜਿਹੜੀਆਂ ਗੱਲਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ, ਕਾਗਜ਼ ਕਈ ਕੱਟੇ ਗਏ ਨੇ ਇਹ, ਔਰ ਇਹ ਜਿਹੜਾ ਚਲਨ ਚੱਲ ਪਿਆ ਹੈ, ਕੀ ਲੱਗਦਾ ਹੈ ਕਿ ਇਹ ਰਾਜਨੀਤੀ ਦੇ ਵਿੱਚ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਕਿ ਕਾਗਜ਼ ਕੱਟ ਕੇ ਲੋਕਾਂ ਦਾ ਜਮਹੂਰੀਅਤ ਹੱਕ ਦਾ ਹੀ ਜਿਹੜਾ ਹੈ ਉਹ?
ਵੇਖੋ, ਸਰਪੰਚੀ 'ਚ ਕੀ ਹੋਇਆ, ਅਸੀਂ ਸਰਪੰਚ, ਮੇਰੀ ਮੌਜੂਦਾ ਸ਼੍ਰੋਮਣੀ ਅਕਾਲੀ ਦਲ ਦੀ ਪੰਚਾਇਤ ਆ ਮੇਰੇ ਪਿੰਡ ਦੀ, ਪਰ ਜਿੱਦਾਂ ਕਾਗਜ਼ ਅਸੀਂ ਬਚਾਏ, ਜਿੱਦਾਂ ਵੋਟਾਂ ਪਾਈਆਂ, ਜਿੱਦਾਂ ਮੈਂ ਸਮਝਣਾ ਕਿ ਇੰਨਾ ਧੱਕਾ ਲੋਕਾਂ ਨੂੰ ਤੁਸੀਂ ਫਤਵਾ ਦੇਣ ਦਿਓ, ਤੁਹਾਨੂੰ ਪਤਾ ਲੱਗ ਜੇ ਕਿ ਲੋਕ ਸਰਕਾਰ ਨਾਲ ਨੇ ਕਿ ਕਿਹਦੇ ਨਾਲ ਨੇ। ਫਤਵਾ ਤੇ ਦੇਣ ਦਿਓ ਨਾ। ਵੋਟ ਸਾਡਾ ਜਮਹੂਰੀ ਹੱਕ ਆ, ਜਿਹੜਾ ਲੋਕਤੰਤਰ ਦਾ ਇਹ ਸਭ ਤੋਂ ਮੁੱਢਲੀ ਗੱਲ ਆ ਕਿ ਅਸੀਂ ਕਿਹਨੂੰ ਚਾਹੁੰਦੇ ਆ। ਉਹਦੇ ਵਿੱਚ ਜੇ ਬਿਲਕੁਲ ਪਾਰਦਰਸ਼ਤਾ ਹੋਏਗੀ ਨਾ, ਫੇਰ ਲੋਕਾਂ ਦੀ ਆਵਾਜ਼ ਸਾਹਮਣੇ ਆਏਗੀ। ਹੁਣ ਵਿਚਾਰੇ ਥ੍ਰੈਟ ਹੋ ਰਿਹਾ ਵਾ, ਕੋਈ ਵਿਚਾਰਾ ਲੁਕ ਰਿਹਾ ਆ, ਕੋਈ ਮੁਲਾਜ਼ਮ ਵਿਚਾਰਾ ਕਹਿ ਰਿਹਾ ਕਿਸੇ ਨੂੰ ਕਿ ਬਦਲੀ ਦਾ ਡਰ ਆ, ਕਿਸੇ ਨੂੰ ਕਿੱਧਰ ਦਾ ਡਰ ਆ, ਲੋਕਾਂ ਨੂੰ ਥ੍ਰੈਟ ਕੀਤਾ ਜਾ ਰਿਹਾ, ਲੋਕਾਂ ਨੂੰ ਮਤਲਬ ਇਹ ਕਿਹਾ ਜਾ ਰਿਹਾ ਕਿ ਤੁਸੀਂ ਪ੍ਰੈਸ਼ਰਾਈਜ਼ ਕਰਕੇ। ਇਦਾਂ ਨਹੀਂ ਜਿੱਦਾਂ ਅਸੀਂ ਕਰਦੇ ਰਹੇ ਆ। ਅਸੀਂ ਤਾਂ ਕੱਟੇ ਕਾਗਜ਼ ਵੀ ਬਹਾਲ ਕਰਾਉਂਦੇ ਰਹੇ ਆ। ਸਾਡੇ ਹਲਕੇ ਦਾ ਵੇਖ ਲਓ, ਆ ਮਜੀਠਾ ਸਾਹਿਬ ਦਾ ਵੇਖ ਲਓ, ਉਧਰ ਕੀ ਹੋਇਆ, ਆ ਡੇਰਾ ਬਾਬਾ ਨਾਨਕ 'ਚ ਕੀ ਹੋਇਆ। ਭਾਵੇਂ ਕਾਂਗਰਸੀਆਂ ਦੀਆਂ ਪੱਗਾਂ ਲੱਥੀਆਂ, ਪਰ ਗੱਲ ਚੰਗੀ ਨਹੀਂ। ਇਹ ਬਹੁਤ ਘਾਤਕ ਆ, ਇਹਦਾ ਸਿੱਟਾ ਬਹੁਤ ਮਾੜਾ ਨਿਕਲਣਾ ਵਾ। ਲੋਕ ਪੰਜਾਬ ਦੇ ਬਹੁਤ ਸਿਆਣੇ ਆ। ਸਾਡੇ ਜਿਹੜੇ ਪੰਜਾਬੀ ਲੋਕ ਆ ਨਾ, ਇਹਨਾਂ ਨੇ ਬਾਨਵੇਂ ਸੀਟਾਂ ਦਿੱਤੀਆਂ। ਕਿਉਂ ਦਿੱਤੀਆਂ? ਉਹਨਾਂ ਕਿਹਾ ਸ਼ਾਇਦ ਕੋਈ ਹੋਰ ਚੰਗਾ ਆ ਜੇ, ਚੰਗੇ ਵਾਸਤੇ ਦਿੱਤੀਆਂ ਨਾ। ਪਰ ਅੱਜ ਲੋਕ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਾਹਿਬ, ਸ਼੍ਰੋਮਣੀ ਅਕਾਲੀ ਦਲ ਨੂੰ, ਜਿਨ੍ਹਾਂ ਨੇ ਸ਼ਹੀਦਾਂ ਦੀ ਜਥੇਬੰਦੀ, ਇੱਕ ਸੌ ਪੰਜ ਸਾਲ ਪੁਰਾਣੀ ਪਾਰਟੀ, ਔਰ ਕੋਈ ਇਹੋ ਜਿਹਾ ਖੇਤਰ ਨਹੀਂ ਜਿੱਥੇ ਉਹਨਾਂ ਨੇ ਸੁੱਖ ਸਹੂਲਤਾਂ ਨਹੀਂ ਦਿੱਤੀਆਂ। ਸਾਡੇ ਪਾਰਟੀ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਜੀ ਦਾ ਏਜੰਡਾ ਕੀ ਆ? ਕਿੱਡਾ ਵੱਡਾ ਵਿਕਾਸ ਹੋਇਆ, ਸਾਡੀਆਂ ਕਿੱਡੀਆਂ ਵੱਡੀਆਂ ਯਾਦਗਾਰਾਂ ਬਣੀਆਂ। ਇਹ ਨਹੀਂ ਵੀ ਕੋਈ ਸਾਡੀਆਂ ਧਰਮ ਦੀਆਂ ਬਣੀਆਂ, ਹਰ ਧਰਮ ਦੀਆਂ ਬਣੀਆਂ। ਪਰ ਮੈਂ ਸਮਝਣਾ ਕਿ ਇੰਨਾ ਜਿਹੜਾ ਅੱਜ ਲੋਕਾਂ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਪਿਆਰ ਆ, ਆਹ ਇਲੈਕਸ਼ਨ 'ਚ ਜੇ ਕੋਈ ਉੱਨੀ ਇੱਕੀ ਹੋ ਵੀ ਗਈ ਨਾ, ਜੇ ਕਿਤੇ ਧੱਕੇਸ਼ਾਹੀ ਚੱਲ ਗਈ ਕੋਈ, ਸਤਾਈ ਦੇ ਵਿੱਚ ਮੈਂ ਸਮਝਣਾ ਕਿ ਇਹ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਸਰਕਾਰ ਬਾਨਵੇਂ, ਮੈਨੂੰ ਐਂ ਲੱਗਦਾ ਲੋਕ ਸੌ ਸੀਟ ਸ਼੍ਰੋਮਣੀ ਅਕਾਲੀ ਦਲ ਨੂੰ ਦੇ ਦੇਣਗੇ।
ਬਿਲਕੁਲ, ਇਹ ਦੇਖੋ ਵੱਡੀ ਜਿੱਤ ਦਾ ਦਾਅਵਾ ਜਿਹੜਾ ਹੈ ਉਹ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਕੀਤਾ ਗਿਆ ਹੈ ਔਰ ਨਾਲ ਹੀ ਉਹਨਾਂ ਨੇ ਇਹ ਮੰਗ ਕੀਤੀ ਹੈ ਕਿ ਫ੍ਰੀ ਐਂਡ ਫੇਅਰ ਜਿਹੜੀਆਂ ਨੇ ਉਹ ਇਲੈਕਸ਼ਨਸ ਹੋਣੀਆਂ ਚਾਹੀਦੀਆਂ ਨੇ, ਕੋਈ ਜਿਹੜੇ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਜਮਹੂਰੀਅਤ ਦਾ ਹੱਕ ਹੈ ਲੋਕਾਂ ਨੂੰ ਆਪਣੇ ਜਮਹੂਰੀਅਤ ਦਾ ਹੱਕ ਇਸਤੇਮਾਲ ਕਰਨਾ ਔਰ ਪਤਾ ਲੱਗਦਾ ਹੈ ਕਿ ਕਿਹੜੀ ਪਾਰਟੀ ਕਿੱਥੇ ਸਟੈਂਡ ਕਰਦੀ ਹੈ ਜੇਕਰ ਇਹ ਇਲੈਕਸ਼ਨਾਂ ਫ੍ਰੀ ਐਂਡ ਫੇਅਰ ਹੁੰਦੀਆਂ ਨੇ। ਸੋ ਇਹ ਇਹ ਵੱਖ-ਵੱਖ ਜਿਹੜੀਆਂ ਨੇ ਲੀਡਰਸ ਨੇ ਉਹਨਾਂ ਦੀਆਂ ਜਿਹੜੀਆਂ ਨੇ ਉਹ ਵੀ ਇੱਥੇ ਪਹੁੰਚ ਰਹੇ ਨੇ, ਉਹਨਾਂ ਦੀ ਨਾਲ ਵੀ ਗੱਲਬਾਤ ਕੀਤੀ ਹੈ ਔਰ ਉਹਨਾਂ ਦੇ ਵੱਲੋਂ ਆਪ ਆਪਣੇ ਜਿਹੜੇ ਨੇ ਪੱਖ ਇੱਥੇ ਰੱਖੇ ਜਾ ਰਹੇ ਨੇ। ਬਾਕੀ ਦੂਸਰੀਆਂ ਪਾਰਟੀਆਂ ਦੇ ਵੀ ਇੱਥੇ ਆਗੂ ਪਹੁੰਚੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲਾਂਗੇ। ਕੀ ਮੰਨਦੇ ਹੋ ਕਿਸ ਤਰ੍ਹਾਂ ਦੀ ਜਿਹੜੀ ਹੈ ਇਲੈਕਸ਼ਨ ਜਿਹੜੀ ਹੈ ਉਹ ਚੱਲ ਰਹੀ ਹੈ, ਕਿਵੇਂ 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 ਦਾ ਜਿਹੜਾ ਹੈ ਉਹ ਮਾਹੌਲ ਜਿਹੜਾ ਉਹ ਉਹ ਇੱਥੇ ਚੱਲਦਾ ਦਿਖਾਈ ਦੇ ਰਿਹਾ ਜੀ?
ਪੋਲਿੰਗ ਏਜੰਟ ਭਰਿਆ ਤੇ ਪੋਲਿੰਗ ਏਜੰਟ ਪੋਲਿੰਗ ਏਜੰਟ ਠੀਕ। ਹਾਂਜੀ, ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਸਾਰੇ ਗੁਰੂ ਮਹਾਰਾਜ ਦੇ ਬਖਸ਼ਿਸ਼ ਦੇ ਨਾਲ ਓਟ ਆਸਰਾ ਲੈ ਕੇ, ਠੀਕ ਆ ਜੀ, ਇੱਥੇ ਆਪਣੇ ਬੂਥ ਤੇ ਪਹੁੰਚੇ ਹੋਏ ਆ। ਜਿਵੇਂ ਪੰਜਾਬ ਦੇ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਪਿਛਲੇ ਸਾਢੇ ਤਿੰਨ ਚਾਰ ਸਾਲ ਤੋਂ ਵਿਕਾਸ ਦੇ ਕੰਮ ਲਗਾਤਾਰ ਮਤਲਬ ਉਹਨਾਂ ਜਾਰੀ ਰੱਖੇ, ਉਹਨਾਂ ਦੇ ਮਤਲਬ ਪਾਏ ਪੂਰਨਿਆਂ ਦੇ ਉੱਤੇ ਚੱਲਦੇ ਹੋਏ ਅਸੀਂ ਆਪਣੇ ਨਗਰ ਨੌਸ਼ਹਿਰਾ ਮੱਝਾ ਸਿੰਘ ਚੂੜਚੱਕ ਵਿੱਚ ਜਿੰਨੇ ਵਿਕਾਸ ਕਾਰਜ ਕਰਾ ਸਕੇ ਅੱਜ ਤੱਕ ਕਰਵਾਏ, ਤੇ ਇਹ ਜਿਹੜੀ ਪ੍ਰਕਿਰਿਆ ਨਿਰੰਤਰ ਜਾਰੀ ਰਹੇਗੀ। ਦੂਸਰੀ ਬੇਨਤੀ ਮੈਂ ਆਪਣੇ ਨਗਰ ਦੇ ਵੋਟਰਾਂ, ਸਪੋਰਟਰਾਂ, ਭੈਣ ਭਰਾਵਾਂ, ਬਜ਼ੁਰਗਾਂ ਨੂੰ ਕਰਨੀ ਚਾਹੁੰਦਾ ਕਿ ਸਾਨੂੰ ਆਪਣੀ ਕੱਲੀ ਕੱਲੀ ਵੋਟ ਦਾ ਇਸਤੇਮਾਲ ਕਰੋ, ਕੋਈ ਵੀ ਜੀ ਅ, ਜਮਹੂਰੀਅਤ ਦਾ ਜਿਹੜਾ ਹੱਕ ਆ, ਉਹਨੂੰ ਬਿਨਾਂ ਕਿਸੇ ਦੇ ਦਬਾਅ ਹੇਠ, ਬਿਨਾਂ ਕਿਸੇ ਮਤਲਬ ਰਾਜਨੀਤਿਕ ਪ੍ਰੈਸ਼ਰ ਤੋਂ ਉੱਪਰ ਉੱਠ ਕੇ, ਜੇ ਤੁਹਾਨੂੰ ਲੱਗਦਾ ਕਿ aam aadmi party ਦੀ ਸਰਕਾਰ ਨੇ ਕੰਮ ਚੰਗੇ ਕੀਤੇ ਆ, ਤੇ ਉਹ ਸਾਨੂੰ ਵੋਟ ਪਾਉਣ ਜ਼ਰੂਰ ਆਓ।
ਜ਼ਰੂਰ ਜਮਹੂਰੀਅਤ ਹੱਕ ਦਾ
ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਆਪਣੀ ਵੋਟ ਦਾ ਬਿਲਕੁਲ ਆਪਣਾ ਇਸਤੇਮਾਲ ਕਰੋ।
ਆ ਬਿਲਕੁਲ ਬਿਲਕੁਲ ਆਪਣੇ ਇਸਤੇਮਾਲ ਜ਼ਰੂਰ ਕਰਨਾ ਚਾਹੀਦਾ, ਜਮਹੂਰੀਅਤ ਦਾ ਹੱਕ ਦਾ ਜਿੰਨ ਕਹਿਣਾ ਚਾਹੀਦਾ ਹੈ ਕਿ ਆਪਣੀ ਜਿਹੜੀ ਹੈ ਇਸਤੇਮਾਲ ਕਰੋ ਆਪਣੇ ਜਮਹੂਰੀਅਤ ਹੱਕ ਦਾ। ਔਰ ਬਾਕੀ ਵੀ ਜਿਹੜੇ ਨੇ, ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਜਿਹੜੇ ਨੇ ਉਹ ਪੋਲਿੰਗ ਏਜੰਟਸ ਜੋ ਨੇ ਉਹ ਇੱਥੇ ਪਹੁੰਚ ਚੁੱਕੇ ਨੇ ਔਰ ਹੁਣ ਵੋਟਾਂ ਪੈਣ ਦਾ ਜਿਹੜਾ ਹੈ ਉਹ ਵੀ ਸਿਲਸਿਲਾ ਸ਼ੁਰੂ ਹੋ ਚੁੱਕਾ ਹੈ ਔਰ ਵੋਟਰਸ ਜਿਹੜੇ ਨੇ ਉਹ ਵੀ ਵੋਟ ਪਾਉਣ ਵਾਸਤੇ ਜੋ ਹੈ ਇੱਥੇ ਪੋਲਿੰਗ ਬੂਥ ਦੇ ਉੱਤੇ ਪਹੁੰਚਣਾ ਸ਼ੁਰੂ ਹੋ ਗਏ ਨੇ। ਔਰ ਵੱਖ-ਵੱਖ ਜਿਹੜੇ ਨੇ, ਸਰ ਇੱਕ ਹੋਰ ਗੱਲ ਸੀ, ਕਿਹੜੀ ਕਿਹੜੇ ਆਇਡੈਂਟੀਟੀ ਦੇ ਉੱਤੇ ਜਿਹੜੀ ਹੈ ਵੋਟ ਪਾਈ ਜਾ ਸਕਦੀ?
ਆਧਾਰ ਕਾਰਡ ਤੇ ਵੋਟ ਕਾਰਡ ਚਾਹੀਦਾ ਆਪਣੇ ਕੋਲ। ਆਧਾਰ ਕਾਰਡ ਲੈ ਕੇ ਆਓ ਜਾਂ ਵੋਟ ਕਾਰਡ ਲੈ ਕੇ ਆਓ, ਉਹਨੂੰ ਵੋਟਰ ਸੂਚੀ ਨਾਲ ਮਿਲਾ ਕੇ ਫਿਰ ਵੋਟ ਪਾ ਦਿੱਤੀ ਜਾਊਗੀ।
ਬਿਲਕੁਲ, ਕੋਈ ਵੀ ਆਪਣੀ ਆਇਡੈਂਟੀਟੀ ਜਿਹੜੀ ਹੈ ਉਹ ਸ਼ੋਅ ਪ੍ਰੂਫ ਦੇ ਤੌਰ ਦੇ ਉੱਤੇ ਲੈ ਕੇ ਆਓ, ਚਾਹੇ ਵੋਟਰ ਕਾਰਡ ਹੋਵੇ, ਚਾਹੇ ਆਈਡੀ ਕਾਰਡ ਹੋਵੇ, ਔਰ ਉਸ ਦੇ ਨਾਲ ਜਿਹੜੀ ਹੈ ਇਹ ਵੋਟ ਜੋ ਹੈ ਉਹ ਆਪਣੀ ਆ ਕੇ ਇੱਥੇ ਪਾਈ ਜਾ ਸਕਦੀ ਹੈ।
ਇਹ ਪੂਰੀ ਜਾਣਕਾਰੀ ਦੇਣ ਦੇ ਲਈ ਮੈਂ ਚਾਹੁੰਦਾ ਕਿ ਕੁਝ ਸਮੇਂ ਬਾਅਦ ਅਸੀਂ ਫਿਰ ਤੋਂ ਤੁਹਾਡੇ ਨਾਲ ਜੁੜਾਂਗੇ, ਅਪਡੇਟ ਫੇਰ ਲੈ ਲਵਾਂਗੇ।
ਜੀ ਜਤਿਨ।
ਜਦ ਤੱਕ ਉਮੀਦਵਾਰ ਜਿਹੜੇ ਹੋਰ ਨੇ ਉਹ ਵੀ ਪਹੁੰਚਣਗੇ, VOTING ਜਿਹੜੇ ਪਾਉਣ ਲਈ ਲੋਕ ਨੇ ਉਹ ਵੀ ਮੌਕੇ ਤੇ ਪਹੁੰਚਣਗੇ। ਬਹੁਤ ਬਹੁਤ ਸ਼ੁਕਰੀਆ। ਤੇ ਅਸੀਂ ਹੋਰ ਵੀ ਤਸਵੀਰਾਂ ਦਿਖਾ ਦਿੰਦੇ ਹਾਂ ਤੇ ਬਾਕੀ ਅਸੀਂ ਆ ਹੁਣ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ, ਆ ਲੁਧਿਆਣੇ ਦੀਆਂ ਵੀ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਦੇ ਹਾਲਾਤ ਨੇ। ਲਗਾਤਾਰ ਜੋ ਵੋਟਰ ਨੇ ਉਹ ਵੀ ਨਿਕਲਣਾ ਹੁਣ ਘਰੋਂ ਦੇ ਵਿੱਚ ਸ਼ੁਰੂ ਹੋ ਗਏ ਨੇ। ਔਰ ਜੇਕਰ ਆਪਾਂ ਗੱਲ ਕਰੀਏ, ਅੱਠ ਹਜ਼ਾਰ ਤੋਂ ਵੱਧ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ, ਜਿਨ੍ਹਾਂ ਦੀ ਜੋ ਕਿਸਮਤ ਹੈ, ਸਿਆਸੀ ਕਿਸਮਤ ਅੱਜ ਦਾਅ ਤੇ ਲੱਗੀ ਹੋਈ ਹੈ, ਕਿਉਂਕਿ ਦੋ ਹਜ਼ਾਰ ਸਤਾਈ ਦੇ ਲਈ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਸੈਮੀਫਾਈਨਲ ਖੇਡਿਆ ਜਾ ਰਿਹਾ ਹੈ। ਜੋ ਦੋ ਹਜ਼ਾਰ ਸਤਾਈ ਦੇ ਵਿੱਚ ਵਿਧਾਨ ਸਭਾ ਚੋਣਾਂ ਹੋਣੀਆਂ ਨੇ ਤਾਂ ਉਹਨਾਂ ਦਾ ਇਹ ਸੈਮੀਫਾਈਨਲ ਦੱਸਿਆ ਜਾ ਰਿਹਾ ਹੈ। ਇਸੇ ਕਰਕੇ ਇਹਨਾਂ ਨੂੰ ਛੋਟੀਆਂ ਚੋਣਾਂ ਕਿਹਾ ਜਾ ਰਿਹਾ ਹੈ। ਲੇਕਿਨ ਇਹਦੇ ਨਤੀਜੇ ਬਹੁਤ ਅਹਿਮ ਹੋਣਗੇ, ਨਤੀਜੇ ਬਹੁਤ ਵੱਡੀ ਭੂਮਿਕਾ ਤੈਅ ਕਰਨਗੇ ਕਿ ਦੋ ਹਜ਼ਾਰ ਸਤਾਈ ਦਾ ਸਫ਼ਰ ਇੱਥੋਂ ਕਿਸ ਤਰੀਕੇ ਦਾ ਹੋਵੇਗਾ, ਅਗਲੇ ਡੇਢ ਸਾਲ ਦਾ ਸਫ਼ਰ ਕਿਸ ਤਰੀਕੇ ਦੇ ਨਾਲ ਰਹਿਣਾ, ਇਹ ਸਾਰਾ ਕੁਝ ਅੱਜ ਤੈਅ ਹੋ ਜਾਵੇਗਾ। ਔਰ ਜਿਹੜੇ ਨਤੀਜੇ ਨੇ ਉਹ ਸਤਾਰਾਂ ਦਸੰਬਰ ਨੂੰ ਐਲਾਨੇ ਜਾਣੇ ਨੇ। ਚੌਦਾਂ ਦਸੰਬਰ ਨੂੰ ਅੱਜ VOTING ਪਾਈ ਜਾ ਰਹੀ ਹੈ। ਅੱਠ ਵਜੇ ਤੋਂ ਬੈਲਟ ਬਾਕਸ ਦੇ ਵਿੱਚ ਵੋਟਾਂ ਦੀ ਜੋ ਲੋਕ ਵੋਟ ਵੋਟ ਪੋਲ ਕਰ ਰਹੇ ਨੇ ਤੇ ਉਸ ਤੋਂ ਬਾਅਦ ਜੇਕਰ ਆਪਾਂ ਸਤਾਰਾਂ ਦਸੰਬਰ ਨੂੰ ਕਰੀਏ ਤਾਂ ਵੋਟਾਂ ਦੇ ਜੋ ਨਤੀਜੇ ਨੇ ਉਹ ਸਤਾਰਾਂ ਦਸੰਬਰ ਨੂੰ ਆਣਗੇ। ਵਿੱਚ ਦੋ ਦਿਨ ਦਾ ਸਮਾਂ ਹੈ, ਉਸ ਵੇਲੇ ਤੱਕ ਜੋ ਉਮੀਦਵਾਰ ਨੇ ਉਹਨਾਂ ਦੀ ਜੋ ਧੜਕਣ ਹੈ ਧੁੱਕ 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 ਕਰਦੀ ਰਹੇਗੀ, ਪਰ ਇਹ ਗੱਲ ਸਾਫ਼ ਹੋ ਜਾਵੇਗੀ ਕਿ ਕਿਸ ਤਰੀਕੇ ਦਾ ਜੋ ਪ੍ਰਦਰਸ਼ਨ ਕਰ ਰਹੇ ਨੇ, ਜੋ ਇਹਨਾਂ ਨੂੰ ਪੇਂਡੂ ਵੋਟਾਂ ਕਹਿੰਦੇ ਨੇ ਕਿ zilaparishad ਤੇ ਬਲਾਕ ਸਮਿਤੀ ਦੀਆਂ ਚੋਣਾਂ ਨੇ, ਜੋ ਅੱਠ ਹਜ਼ਾਰ ਤੋਂ ਵੱਧ ਉਮੀਦਵਾਰ ਚੋਣ ਮੈਦਾਨ ਦੇ ਵਿੱਚ ਡਟੇ ਹੋਏ ਨੇ, ਕਿਸ ਤਰੀਕੇ ਦੀ ਉਹਨਾਂ ਦੀ ਪਰਫਾਰਮੈਂਸ ਰਹਿੰਦੀ ਹੈ, ਕਿਹੜੀ ਪਾਰਟੀ ਕਿਸ ਤਰੀਕੇ ਦਾ ਆਪਣਾ ਪ੍ਰਦਰਸ਼ਨ ਕਰਦੀ ਹੈ, ਤਾਂ ਇਸ ਦੀ ਜੋ ਰਾਹ ਹੈ ਦੋ ਹਜ਼ਾਰ ਸਤਾਈ ਲਈ ਕਿਹੜੀ ਪਾਰਟੀ ਦਾ ਰਾਹ ਪੱਧਰਾ ਹੋਵੇਗਾ ਔਰ ਕਿਹਦੇ ਅੱਗੇ ਰੋੜੇ ਪੈਣਗੇ, ਇਹ ਦੇਖਣਾ ਲਾਜ਼ਮੀ ਹੋਵੇਗਾ, ਦਿਲਚਸਪ ਹੋਵੇਗਾ। ਲੇਕਿਨ ਆ ਤਸਵੀਰਾਂ ਅਸੀਂ ਇਸ ਵਕਤ ਤੁਹਾਨੂੰ ਲਗਾਤਾਰ ਦਿਖਾ ਰਹੇ ਹਾਂ ਵੱਖੋ ਵੱਖਰੇ ਪੋਲਿੰਗ ਬੂਥ ਤੋਂ। ਤੁਹਾਨੂੰ ਗੁਰਦਾਸਪੁਰ ਦੀਆਂ ਵੀ ਤਸਵੀਰਾਂ ਦਿਖਾਈਆਂ, ਲੁਧਿਆਣਾ ਦੀਆਂ ਵੀ ਤਸਵੀਰਾਂ ਦਿਖਾ ਰਹੇ ਹਾਂ ਔਰ ਪੂਰੇ ਪੰਜਾਬ ਤੋਂ ਜਿਵੇਂ ਜਿਵੇਂ ਸਾਡੇ ਕੋਲ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਤੁਹਾਨੂੰ ਉਸੇ ਤਰੀਕੇ ਨਾਲ ਅਸੀਂ ਦਿਖਾਉਂਦੇ ਰਹਾਂਗੇ। ਫਿਲਹਾਲ ਅੱਠ ਵੱਜ ਕੇ ਦਸ ਮਿੰਟ ਦਾ ਸਮਾਂ ਬੀਤ ਚੁੱਕਿਆ ਹੈ ਔਰ ਹੁਣ ਤੱਕ ਦਸ ਮਿੰਟ ਹੋ ਚੁੱਕੇ ਨੇ। ਬੈਲਟ ਬਾਕਸ ਦੇ ਵਿੱਚ ਲੋਕ ਵੋਟ ਪੋਲ ਕਰ ਰਹੇ ਨੇ ਆਪਣੀ ਤੇ ਉਹ ਤਸਵੀਰਾਂ ਤੁਹਾਡੇ ਸਾਹਮਣੇ ਨੇ। ਰੁਝਾਨ ਬਹੁਤ ਛੇਤੀ ਆਣਗੇ, ਯਾਨੀ ਕਿ ਦੋ ਦਿਨ ਦਾ ਸਮਾਂ ਬਾਕੀ ਹੈ ਤੇ ਪਤਾ ਚੱਲ ਜਾਵੇਗਾ ਕਿ ਇਹ ਜਿਹੜੇ ਅਸਲੀ ਨਤੀਜੇ ਆਉਂਦੇ ਨੇ ਉਹਨਾਂ ਦਾ ਰੁਝਾਨ ਕਿਸ ਤਰੀਕੇ ਦਾ ਹੋਵੇਗਾ, ਜਨਤਾ ਹੁਣ ਕਿਸ ਨੂੰ ਪਸੰਦ ਕਰ ਰਹੀ ਹੈ। ਇੱਕ ਵਾਰ ਤਾਂ ਉਹ ਵੀ ਸਮਾਂ ਸੀ ਜਦੋਂ ਬਾਨਵੇਂ ਵੋਟਾਂ ਪਾ ਕੇ aam aadmi party ਨੂੰ ਪੰਜਾਬ ਦੀ ਸਭ ਤੋਂ ਤਾਕਤਵਰ ਕੁਰਸੀ ਦੇ ਉੱਤੇ, ਯਾਨੀ ਚੀਫ ਮਿਨਿਸਟਰ ਦੀ ਕੁਰਸੀ ਦੇ ਉੱਤੇ ਭਗਵੰਤ ਮਾਨ ਨੂੰ ਬਿਠਾਇਆ ਸੀ। ਲੇਕਿਨ ਉਸ ਤੋਂ ਬਾਅਦ ਜਿਸ ਤਰੀਕੇ ਦੇ ਨਾਲ aam aadmi party ਦੇ ਹੀ ਲੀਡਰਾਂ ਦੇ ਬਿਆਨ ਆਏ ਕਿ ਸਾਮ ਦਾਮ ਦੰਡ ਭੇਦ ਕੁਝ ਵੀ ਹੋ ਜਾਵੇ, ਹੁਣ ਅਸੀਂ ਇਲੈਕਸ਼ਨ ਹਰ ਹਾਲਤ ਵਿੱਚ ਜਿੱਤਣੀ ਹੈ, ਤੇ ਉਸੇ ਲੀਹ ਦੇ ਉੱਤੇ ਕੁਝ ਇਸ ਤਰੀਕੇ ਦੇ ਨਾਲ ਪੂਰਾ ਇਨਫਰਾਸਟ੍ਰਕਚਰ ਜਿੰਨਾ ਵੀ ਪੰਜਾਬ ਦਾ ਯੂਜ਼ ਕਰਦੀ ਪੰਜਾਬ ਦੀ ਜੋ ਸੱਤਾਧਾਰੀ ਪਾਰਟੀ ਹੈ aam aadmi party, ਉਹ ਦਿਖਾਈ ਦਿੱਤੀ। ਪੁਲਿਸ ਨੂੰ ਕਿਵੇਂ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਇਸਤੇਮਾਲ ਕੀਤਾ ਜਾ ਰਿਹਾ ਉਹ ਵੀ ਦਿਖਾਇਆ। ਉਸ ਤੋਂ ਬਾਅਦ ਇਲੈਕਸ਼ਨ ਕਮਿਸ਼ਨ ਕੋਲ ਸ਼੍ਰੋਮਣੀ ਅਕਾਲੀ ਦਲ ਨੇ ਸ਼ਿਕਾਇਤ ਵੀ ਕੀਤੀ, ਨਾ ਸਿਰਫ ਆਪਣੇ ਖਿਲਾਫ ਧੱਕੇਸ਼ਾਹੀ ਦੀ ਬਲਕਿ ਜਿਹੜੇ ਹੋਰ ਉਮੀਦਵਾਰ ਨੇ, ਹੋਰ ਪਾਰਟੀਆਂ ਦੇ ਉਮੀਦਵਾਰ ਨੇ, ਉਹਨਾਂ ਖਿਲਾਫ ਵੀ ਜਿਹੜੀ ਧੱਕੇਸ਼ਾਹੀ ਹੋ ਰਹੀ ਸੀ ਉਸ ਦੀ ਸ਼ਿਕਾਇਤ ਵੀ ਇਲੈਕਸ਼ਨ ਕਮਿਸ਼ਨ ਕੋਲ ਕੀਤੀ। ਇਸੇ ਲਈ ਜਿਹੜੀ ਇਸ ਤੋਂ ਪਹਿਲਾਂ ਜ਼ਿਮਨੀ ਚੋਣਾਂ ਹੋਈਆਂ ਸੀਗੀਆਂ ਤਰਨਤਾਰਨ ਦੇ ਵਿੱਚ, ਉੱਥੋਂ ਦੇ ਵੱਡੇ ਵੱਡੇ ਸੀਨੀਅਰ ਪੁਲਿਸ ਅਧਿਕਾਰੀਆਂ ਨੂੰ ਆਪਣੀ ਕੁਰਸੀ ਖੋਣੀ ਪਈ ਉਸ ਜ਼ਿਲ੍ਹਿਆਂ ਦੇ ਵਿੱਚੋਂ। ਕਿਉਂ? ਕਿਉਂਕਿ ਇਸ ਤਰੀਕੇ ਨਾਲ ਲੱਗ ਰਿਹਾ ਸੀ ਕਿ ਪੁਲਿਸ ਇੱਕ ਪਾਰਟੀ ਦਾ ਧੜਾ ਬਣ ਕੇ ਕੰਮ ਕਰ ਰਹੀ ਹੈ। ਇਸ ਕਰਕੇ ਜੋ ਸ਼੍ਰੋਮਣੀ ਅਕਾਲੀ ਦਲ ਹੈ ਲਗਾਤਾਰ ਡਟੀ ਹੋਈ ਹੈ ਮੈਦਾਨ ਦੇ ਵਿੱਚ। ਇਹ ਬੜਾ ਹੁਣ ਦਿਲਚਸਪ ਹੋਵੇਗਾ ਦੇਖਣਾ, ਆਉਣ ਵਾਲੇ ਕੁਝ ਘੰਟੇ ਬੜੇ ਦਿਲਚਸਪ ਹੋਣਗੇ, ਕਿਉਂਕਿ ਜਿਸ ਤਰੀਕੇ ਦੇ ਨਾਲ ਜਦੋਂ ਕਾਗਜ਼ ਭਰੇ ਜਾ ਰਹੇ ਸੀ ਇੱਕ ਹਫ਼ਤਾ ਪਹਿਲਾਂ, ਕਿਸ ਤਰੀਕੇ ਦੀ ਧੱਕੇਸ਼ਾਹੀ ਹੋਈ ਸੀ, ਜੋ ਉਮੀਦਵਾਰ ਨੇ ਉਹਨਾਂ ਦੇ ਕਾਗਜ਼ ਖੋਹੇ ਜਾ ਰਹੇ ਸੀ, ਪਾੜ ਦਿੱਤੇ ਜਾ ਰਹੇ ਸੀ, ਮੌਕੇ ਦੇ ਉੱਤੇ ਪੁਲਿਸ ਸੀ, ਮੌਕੇ ਦੇ ਉੱਤੇ ਮੀਡੀਆ ਸੀ, ਕਿਸੇ ਦੀ ਪਰਵਾਹ ਨਾ ਕਰਦੇ ਹੋਏ ਸੱਤਾ ਧਿਰ ਦੇ ਜਿਹੜੇ ਗੁੰਡਿਆਂ ਨੇ ਉਹਨਾਂ ਨੇ ਕਾਗਜ਼ ਖੋਹ ਖੋਹ ਕੇ ਪਾੜ ਦਿੱਤੇ ਸੀ। ਇਸ ਤਰੀਕੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾਈਆਂ। ਪਰ ਅੱਜ ਉਮੀਦ ਕਰਦੇ ਆ ਕਿ ਜਿਸ ਤਰੀਕੇ ਦੇ ਨਾਲ ਫੋਰਸਿਸ ਲੱਗੀਆਂ ਹੋਈਆਂ ਨੇ ਕਿ ਪੂਰੀ ਅਮਨ ਸ਼ਾਂਤੀ ਦੇ ਨਾਲ ਇਹ VOTING ਹੋਵੇਗੀ, ਫੇਰ ਇਲੈਕਸ਼ਨਸ ਹੋਣਗੇ ਤੇ ਉਸ ਤੋਂ ਬਾਅਦ ਜਿਹੜੇ ਨਤੀਜੇ ਨੇ ਉਹ ਵੀ ਬਿਲਕੁਲ ਫੇਅਰ ਹੋਣਗੇ, ਕਿਸੇ ਤਰੀਕੇ ਦੀ ਧਾਂਦਲੀ ਨਹੀਂ ਹੋਵੇਗੀ। ਇਸੇ ਕਰਕੇ ਜਿਹੜੀਆਂ ਵਿਰੋਧੀ ਪਾਰਟੀਆਂ ਨੇ, ਸੱਤਾ ਧਿਰ ਤੋਂ ਜਿਹੜੀਆਂ ਹਟਕੇ ਪਾਰਟੀਆਂ ਨੇ, ਭਾਵੇਂ ਸ਼੍ਰੋਮਣੀ ਅਕਾਲੀ ਦਲ ਹੋਵੇ ਜਾਂ ਫਿਰ ਕਾਂਗਰਸ ਹੋਵੇ, ਉਹ ਕਹਿ ਰਹੀਆਂ ਨੇ ਕਿ ਜੇਕਰ ਫੇਅਰ ਇਲੈਕਸ਼ਨ ਹੁੰਦੇ ਨੇ ਤਾਂ ਇਸ ਵਾਰ ਦੇ ਇਲੈਕਸ਼ਨ ਇੱਕ ਨਵਾਂ ਇਤਿਹਾਸ ਸਿਰਜਣਗੇ। ਇਹ ਬਹੁਤ ਘੱਟ ਹੋਇਆ ਕਿ ਸੱਤਾਧਾਰੀ ਜਿਹੜੀ ਪਾਰਟੀ ਆ ਉਹ ਵੋਟਾਂ ਦੇ ਵਿੱਚ ਹਾਰ ਰਹੀ ਹੋਵੇ। ਇਸ ਤਰੀਕੇ ਦੇ ਨਤੀਜੇ ਦੇਖਣ ਨੂੰ ਮਿਲਣਗੇ ਜਿਹੜੀਆਂ ਆਪੋਜੀਸ਼ਨ ਨੇ ਇਸ ਤਰੀਕੇ ਦੇ ਦਾਅਵੇ ਕਰ ਰਹੀਆਂ ਨੇ। ਖੈਰ, ਇਹ ਸਭ ਦਾਅਵੇ ਨੇ, ਇਹਨਾਂ ਦਾਅਵਿਆਂ 'ਚ ਕਿੰਨਾ ਦਮ ਹੈ ਉਹ ਪਤਾ ਚੱਲੇਗਾ ਸਤਾਰਾਂ ਦਸੰਬਰ ਨੂੰ। ਲੇਕਿਨ ਅੱਜ VOTING ਹੋ ਰਹੀ ਹੈ ਚੌਦਾਂ ਦਸੰਬਰ ਨੂੰ, ਲੋਕ ਘਰੋਂ ਨਿਕਲਣਾ ਸ਼ੁਰੂ ਹੋ ਗਏ ਨੇ। ਹਾਲਾਂਕਿ ਦਿਨ ਦੀ ਸ਼ੁਰੂਆਤ ਹੋਈ ਹੈ, ਠੰਡ ਦਾ ਮੌਸਮ ਹੈ, ਲੋਕ ਥੋੜਾ ਜਿਹਾ ਆਰਾਮ ਦੇ ਨਾਲ ਉੱਠਦੇ ਵੀ ਨੇ, ਇਹ ਵੀ ਦੇਖਿਆ ਜਾਊਗਾ। ਲੇਕਿਨ ਜਿਵੇਂ ਜਿਵੇਂ ਸਮਾਂ ਬੀਤੂਗਾ, ਦਸ, ਗਿਆਰਾਂ, ਬਾਰਾਂ ਵੱਜਣਗੇ ਤੇ ਉਸ ਤੋਂ ਬਾਅਦ ਦੋ ਤਿੰਨ ਤੱਕ ਦਾ ਸਮਾਂ ਜਦੋਂ ਐਨ ਭਖਿਆ ਹੁੰਦਾ ਚੋਣ ਮਾਹੌਲ, ਉਸ ਵੇਲੇ ਦੇਖਣਾ ਦਿਲਚਸਪ ਹੋਵੇਗਾ ਕਿ ਕਿੰਨੀ ਵੱਡੀ ਸੰਖਿਆ ਦੇ ਵਿੱਚ ਪਬਲਿਕ ਆਪਣੇ ਘਰੋਂ ਨਿਕਲਦੀ ਹੈ, ਵੋਟ ਪਾਉਂਦੀ ਹੈ, zilaparishad ਤੇ ਪੰਚਾਇਤ ਸਮਿਤੀ ਚੋਣਾਂ ਦੇ ਵਿੱਚ ਕਿਸ ਤਰੀਕੇ ਨਾਲ ਵੱਧ ਚੜ੍ਹ ਕੇ ਹਿੱਸਾ ਲੈਂਦੀ ਆ, ਉਹ ਵੀ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਲੇਕਿਨ ਹਲੇ ਆ ਪੋਲਿੰਗ ਸਟੇਸ਼ਨ ਦੀ ਅਸੀਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ ਹਾਂ।